ਦੇਖੋ ਰਵਨੀਤ ਸਿੰਘ ਬਿੱਟੂ ਦੇ ਬਾਰੇ ਮੈਂ ਕੁਝ ਕਵਾਂ ਤਾਂ ਮੈਨੂੰ ਲੱਗਦਾ ਕਿ ਉਹ ਮੇਰਾ ਸਮਾਂ ਖਰਾਬ ਕਰਨਾ ਹੋਏਗਾ ਜਨਤਾ ਜਾਣ ਚੁੱਕੀ ਹੈ ਹਰ ਵਿਅਕਤੀ ਰਵਨੀਤ ਸਿੰਘ ਬਿੱਟੂ ਬਾਰੇ ਜਾਣਦਾ ਹੈ ਔਰ ਖਾਸ ਕਰਕੇ ਲੁਧਿਆਣਾ ਦੇ ਲੋਕ ਕਿ ਮਨਬੁੱਧੀ ਵਿਅਕਤੀ ਹੈ ਔਰ ਜਿਹੜਾ ਮਨਬੁੱਧੀ ਵਿਅਕਤੀ ਹੁੰਦਾ ਹੈ ਉਹ ਉਹਰੀ ਗੱਲ ਦਾ ਬਹੁਤਾ ਗੁੱਸਾ ਨਹੀਂ ਕਰੀਦਾ ਉਹ ਕਦੇ ਵੀ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦੀ ਟਿੱਪਣੀ ਕਰ ਸਕਦਾ ਹੈ ਅਗਰ ਅਸੀਂ ਚੰਗੇ ਭਲੇ ਲੋਗ ਮਨਬੁੱਧੀ ਵਿਅਕਤੀਆਂ ਤੇ ਗੁੱਸਾ ਕਰਾਂਗੇ ਤਾਂ ਮੇਰਾ ਖਿਆਲ ਉਹ ਸਾਡੇ ਅਸੇ ਜਾਇਜ਼ ਨਹੀਂ ਹੈ ਜਿਸ ਪ੍ਰਕਾਰ ਦੀ ਉਹਨਾਂ ਨੇ ਟਿੱਪਾ ਟਿੱਪਣੀ ਕੀਤੀ ਹੈ ਇਹ ਉਹਨਾਂ ਦਾ ਜਿਹੜਾ ਕਿ ਮਾਨਸਿਕ ਜੋ ਉਹਨਾਂ ਦੇ ਹਾਲਾਤ ਹੈ ਉਹ ਦਰਸਾਉਂਦੀ ਹੈ ਕਿ ਉਹਨਾਂ ਨੇ ਰਾਹੁਲ ਗਾਂਧੀ ਨੂੰ ਇੱਕ ਅਤਵਾਦੀ ਕਹਿ ਦਿੱਤਾ ਉਹ ਰਾਹੁਲ ਗਾਂਧੀ ਜੀ ਦੇ ਨਾਲ ਉਹ ਤਿੰਨ ਵਾਰੀ ਜਿਨ੍ਹਾਂ ਨੇ ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਇਸ ਕਾਬਿਲ ਬਣਾਇਆ ਕਿ ਉਹ ਮਨਬੁੱਧੀ ਵਿਅਕਤੀ ਨੂੰ ਭਾਜਪਾ ਲਏਗੀ ਅਗਰ ਉਹਨੂੰ ਇੱਕ ਵਾਰੀ ਵੀ ਮੈਂਬਰ ਆਫ ਪਾਰਲੀਮੈਂਟ ਨਾ ਲੜਾਇਆ ਜਾਂਦਾ ਤਾਂ ਫਿਰ ਉਸ ਮਨਬੁੱਧੀ ਵਿਅਕਤੀ ਨੂੰ ਭਾਜਪਾ ਨੇ ਨਹੀਂ ਲੈ ਕੇ ਜਾਣਾ ਸੀਗਾ ਸੋ ਇਹ ਹੀ ਮਨਬੁੱਧੀ ਵਿਅਕਤੀ ਕਦੇ ਕਦੇ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਦਿੰਦਾ ਰਹਿੰਦਾ ਹੈ ਇਸ ਤਰ੍ਹਾਂ ਦਾ ਆਦੀ ਹੈਗਾ ਔਰ ਮੇਰਾ ਭਰਾ ਕਦੇ ਉਹ ਕਹਿ ਦਿੰਦੇ ਕਿ ਅਮਰਿਤਪਾਲ ਦੇ ਖਿਲਾਫ ਚੰਗਾ ਹੋਇਆ ਕਾਰਵਾਈ ਹੋਈ ਕਦੇ ਉਹ ਕਹਿ ਦਿੰਦੇ ਆ ਕਿ ਨਹੀਂ ਮੈਂ ਅਮਰਿਤਪਾਲ ਦੇ ਘਰ ਜਾਵਾਂਗਾ ਉਹਨਾਂ ਦੇ ਮਾਪਿਆਂ ਨੂੰ ਮਿਲਣ ਵਾਸਤੇ ਕਦੇ ਉਹ ਕਹਿ ਦਿੰਦਾ ਕਿ ਰਾਹੁਲ ਗਾਂਧੀ ਮੈਨੂੰ ਕਹਿ ਰਿਹਾ ਸੀ ਕਿ ਬੰਦੀ ਸਿੱਖਾਂ ਨੂੰ ਰਿਹਾ ਕਰੋ ਮੈਂ ਆਪਣੇ ਬਾਪ ਦੇ ਕਾਤਲ ਨੂੰ ਮਾਫ ਕੀਤਾ ਇਸ ਕਰਕੇ ਮੈਂ ਪਾਰਟੀ ਛੱਡੀ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਰਿਹਾਅ ਕੋਈ ਕਰੇ ਕਦੇ ਉਹ ਕਹਿ ਦਿੰਦਾ ਕਿ ਨਹੀਂ ਨਹੀਂ ਮੈਂ ਹੁਣ ਬੇਨਤੀ ਕਰਾਂਗਾ ਕਿ ਬੰਦੀ ਸਿੱਖਾਂ ਨੂੰ ਰਿਹਾਅ ਵੀ ਕਰ ਦਿੱਤਾ ਜਾਵੇ ਕਦੇ ਉਹ ਕਿਸਾਨਾਂ ਨੂੰ ਜਿਸ ਪ੍ਰਕਾਰ ਦੀ ਸ਼ਬਦਾਵਲੀ ਵਰਤਦਾ ਤੁਸੀਂ ਜਾਣਦੇ ਹੋ ਕਦੇ ਉਹ ਦਬਕਾ ਮਾਰਦਾ ਹੈ ਕਿ ਮੰਦਰੇਗਾ ਦੇ ਹੁਣ ਕੰਮ ਕਿਵੇਂ ਚੱਲਣਗੇ ਸਰਕਾਰ ਤਾਂ ਹੈ ਨਹੀਂ ਸੋ ਐਸਾ ਵਿਅਕਤੀ ਉਹਨੇ ਮੇਰੇ ਬਾਰੇ ਵੀ ਕਹਿ ਦਿੱਤਾ ਸੀਗਾ ਕਿ ਇਹ ਤਾਂ ਹੋਟਲਾਂ ਦੀ ਚੰਗੇ ਹੋਟਲਾਂ ਦੀ ਏਸੀ ਦੀ ਹਵਾ ਲੈਣ ਵਾਸਤੇ ਇੱਥੇ ਆਏ ਨੇ ਇਹ ਚਲੇ ਜਾਣਗੇ ਸੋ ਮੈਂ ਹੋਰ ਹੀ ਗੱਲ ਦਾ ਗੁੱਸਾ ਨਹੀਂ ਕਰਦਾ ਜਨਤਾ ਜਾਣਦੀ ਹੈ ਕਿ ਰਾਹੁਲ ਗਾਂਧੀ 테러ਰਿਸਟ ਹੈ ਜਾਂ ਨਹੀਂ ਹੈ ਇਹ ਰੇ ਤੇ ਸਾਨੂੰ ਸਫਾਈ ਦੇਣ ਦੀ ਇਸ ਦੇਸ਼ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਲੋੜ ਨਹੀਂ ਇਹ ਅਕਸਰ ਅਕਸਰ ਹੀ ਬੀਜੇਪੀ ਦੇ ਚੰਦ 6 7 ਬੰਦੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਰਹਿੰਦੇ ਨੇ ਕੰਗਣਾ ਰੋਦਨੀ ਕਿਹਾ ਕਿ ਰਾਹੁਲ ਗਾਂਧੀ ਨਸ਼ਾ ਕਰਦਾ ਹੈ। ਔਰ ਅੱਜ ਬ੍ਰਿਜ ਭੂਸ਼ਨ ਨੇ ਕਹਿ ਦਿੱਤਾ ਕਿ ਕੰਗਣਾ ਜਿਹੜਾ ਰਾਹੁਲ ਗਾਂਧੀ ਹੈ ਉਹ ਵਿਨੇਸ਼ ਫੋਕਾੜ ਦਾ ਹੱਥ ਪੜੀ ਖੜਾ ਹੈ। ਸੋ ਇਹਨਾਂ ਦੀ ਜਿਹੜੀ ਗੰਦੀ ਸੋਚ ਹੈ ਇਹ ਅੱਜ ਹੋਰ ਸਪਸ਼ਟ ਹੁੰਦਾ ਇਹ ਪੰਜ ਚਾਰ ਬੰਦੇ ਇਸ ਕੰਮ ਤੇ ਬੀਜੇਪੀ ਨੇ ਲਾਏ ਹੈ ਕਿ ਰਾਹੁਲ ਗਾਂਧੀ ਬਾਰੇ ਤੁਸੀਂ ਬੋਲੀ ਜਾਣਾ ਹੈ। ਬ੍ਰਿਜ ਭੂਸ਼ਨ ਨੇ ਜੋ ਕੂ ਕਰਮ ਕੀਤਾ ਜੋ ਉਹਨਾਂ ਨੇ ਦੇ ਬਾਰੇ ਇਲਜ਼ਾਮਤ ਉਹਨਾਂ ਤੇ ਲੱਗੇ ਸਨ ਉਹ ਸਾਰੀ ਦੁਨੀਆ ਜਾਣਦੀ ਹੈ ਇੱਕ ਆਪਣੀ ਸਪੋਰਟਸਮੈਨ ਦਾ ਹੱਥ ਮਲਾ ਲੈਣਾ ਹੱਥ ਫੜ ਲੈਣਾ ਅਸੀਂ ਆਪਣੀ ਧੀ ਦਾ ਵੀ ਹੱਥ ਫੜ ਲੈਨੇ ਆ ਅਸੀਂ ਆਪਣੀ ਮਾਂ ਦਾ ਵੀ ਹੱਥ ਫੜ ਲੈਨੇ ਆ ਪਰ ਹੱਥ ਫੜਨ ਫੜਨ ਦੇ ਵਿੱਚ ਇੱਕ ਸੋਚ ਹੁੰਦੀ ਹੈ ਸੋ ਇਸ ਤਰ੍ਹਾਂ ਦੀ ਗੰਦੀ ਸੋਚ ਦੇ ਮਾਲਕ ਇਹ ਲੋਕ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕੂੜਾ ਭਰਿਆ ਹੋਇਆ ਹੈ ਉਨ੍ਹਾਂ ਬਾਰੇ ਕੋਈ ਬਹੁਤਾ ਟਿੱਪਣਾ ਟਿੱਪਣੀ ਨਹੀਂ ਮੈਂ ਕਰਨਾ ਚਾਹੁੰਦਾ ਆਪਣੇ ਆਪ ਇਸ ਦੇਸ਼ ਦੀ ਜਨਤਾ ਜਵਾਬ ਦੇਗੀ ਰਾਹੁਲ ਗਾਂਧੀ ਤੋਂ ਹੁਣ ਇਹਨਾਂ ਨੂੰ ਡਰ ਲੱਗਦਾ ਹੈ ਰਾਹੁਲ ਗਾਂਧੀ ਦੀ ਦਿਨ-ਬਦ ਦਿਨ ਲੋਕਪ੍ਰਿਅਤਾ ਵੱਧਦੀ ਜਾ ਰਹੀ ਹੈ ਸੋ ਇਸ ਕਰਕੇ ਇਹ ਸਾਰੇ ਪੱਗ ਚਾਰ ਬੰਦੇ ਆਪਣੇ ਆਪ ਨੂੰ ਇਹ ਜਿਚਾਉਣ ਲੱਗੇ ਪਏ ਆ ਕਿ ਅਸੀਂ ਬੀਜੇਪੀ ਦੇ ਹਤੈਸ਼ੀਆਂ ਤੇ ਅਸੀਂ ਵੱਧ ਤੋਂ ਵੱਧ ਗੰਦਾ ਰਾਹੁਲ ਗਾਂਧੀ ਨੂੰ ਬੋਲਾਂਗੇ ਨਥੇ ਕਹਿੰਦੇ ਮਨੁੱਖੀ ਮਨੁੱਖੀ ਹੈਗੇ ਨੇ ਤੁਹਾਡਾ ਨਾਮ ਲੈ ਕੇ ਕਿਤੇ ਹੋਰ ਲੀਡਰਾਂ ਦਾ ਪੰਜਾਬ ਦੇ ਲੀਡਰਾਂ ਦਾ ਨਾਮ ਲੈ ਕੇ ਕਹਿੰਦੇ ਇਹਨਾਂ ਨੂੰ ਇਲਾਜ ਦੀ ਲੋੜਾ ਪੰਜਾਬ ਵਿੱਚ ਤਾਂ ਬਿਹਤਰ ਸੈਸ ਹੁਆ ਕੋਣ ਕਹਿੰਦਾ ਇਲਾਜ ਦੀ ਲੋੜਾ ਹੈ ਮਤਲਬ ਨਹੀਂ ਸਭ ਨਹੀਂ ਬਿੱਟੂ ਕਹਿੰਦੇ ਪੀਐਮ ਨੂੰ ਕਹਾਂਗਾ ਕਿ ਦਿੱਲੀ ਇਹਨਾਂ ਦਾ ਵਧੀਆ ਇਲਾਜ ਕਰਾਇਆ ਰਿਹਾ ਚਲੋ ਮੈਂ ਤਾਂ ਬੇਨਤੀ ਕਰਾਂਗਾ ਰਵਨੀਤ ਬਿੱਟੂ ਜੀ ਨੂੰ ਸਾਡਾ ਇਲਾਜ ਜਿੱਥੋਂ ਕਹੋਗੇ ਕਰਾ ਲਾਂਗੇ ਕਿਰਪਾ ਕਰਕੇ ਹਰ ਗੱਲ ਪੀਐਮ ਨੂੰ ਕਹਾਂਗਾ ਪੀਐਮ ਨੂੰ ਕਹਿ ਕੇ ਲੁਧਿਆਣਾ ਦੇ ਲੋਕਾਂ ਨੇ ਤੁਹਾਨੂੰ 10 ਸਾਲ ਬਣਾਇਆ ਮੰਤਰੀ ਕਮ ਸੇ ਕਮ ਆਓ ਆਪਾ ਇਥੇ ਐਮਸ ਤੇ ਪੀਜੀਆਈ ਦੀ ਗੱਲ ਕਰੋ ਉਹ ਨਾਓ ਯੂ ਆਰ ਅ ਮਨਿਸਟਰ ਆਮ ਇ ਟੈਰਰਿਸਟ ਕਹਤਾ ਸਾਨੂੰ ਪਾਗਲ ਕਹਿ ਦੇਗਾ ਤਾਂ ਕੋਈ ਗੱਲ ਨਹੀਂ ਹੈ ਸਾਡਾ ਇਲਾਜ ਕਰਾਉਣ ਦੀ ਲੋੜ ਪਈ ਤਾਂ ਕਰਾ ਲਾਂਗੇ ਜੇ ਕਰਾਏਗਾ ਤਾਂ ਪਰ ਮੇਰਾ ਸਿਰਫ ਇਹੀ ਬੇਨਤੀ ਹੈ ਜਨਾਬੇ ਆਲੀ ਹਰ ਗੱਲ ਪੀਐਮ ਤੱਕ ਪਹੁੰਚਾ ਦਿੰਦੇ ਹੋ ਗੱਲ ਕਹਿ ਦਿੰਦੇ ਹੋ ਮੇਰੀ ਬੇਨਤੀ ਹੈ ਕਿ ਆਓ ਲੁਧਿਆਣਾ ਛੁਣ ਤੁਹਾਨੂੰ ਮੰਤਰੀ ਬਣ ਗਏ ਹੋ ਤੁਸੀਂ ਬਸ ਸਾਲ ਤੁਸੀਂ ਇਸ ਕਰਕੇ ਲੋਕਾਂ ਤੋਂ ਨਿਕਲਦੇ ਰਹੇ ਕਿ ਮੇਰੇ ਕੋਲੇ ਤਾਕਤ ਨਹੀਂ ਸੀ ਇਸ ਕਰਕੇ ਮੈਂ ਲੁਧਿਆਣੇ ਦਾ ਕੁਝ ਨਹੀਂ ਕਰ ਪਾਇਆ ਹੁਣ ਤੁਹਾਡੇ ਕੋਲੇ 100% ਤਾਕਤ ਹੈ ਨਾਊ ਯੂ ਆਰ ਅ ਮਨਿਸਟਰ ਇਨ ਸੈਂਟਰ ਗਵਰਨਮੈਂਟ ਰਾਈਟ ਹਰ ਗੱਲ ਪੀਐਮ ਤੇ ਆਪ ਤੁਸੀਂ ਗ੍ਰਹਿ ਮੰਤਰੀ ਹੁੰਦਾ ਸਕਦੇ ਹੋ ਰੇਲਵੇ ਦਾ ਫਾਟਕ ਤਾਂ ਤੁਹਾਡੇ ਤੋਂ ਖੁਲਾਇਆ ਨਹੀਂ ਜਾ ਰਿਹਾ ਆਤਮ ਨਗਰ ਦਾ ਰੇਲ ਮੰਤਰੀ ਤੋਂ ਉਹ ਵਿਚਾਰੇ ਤੰਗ ਹੋਏ ਪਏ ਉੱਥੇ ਚੀਕਾ ਮਾਰਦੇ ਆ ਮੈਂ ਰਿਪ੍ਰেজੈਂਟੇਸ਼ਨ ਦੇ ਕੇ ਆਇਆ ਸੋ ਮੇਰੀ ਬੇਨਤੀ ਹੈ ਕੋਈ ਨਵਾਂ ਹਸਪਤਾਲ ਲੈ ਕੇ ਆਓ ਪੀਜੀਆਈ ਲੈ ਕੇ ਆਓ ਇੱਥੇ ਕੋਈ ਨਵੀਂ ਟ੍ਰੇਨ ਇੱਕ ਦਿਨ ਮਨਬੁੱਧੀ ਵਿਅਕਤੀ ਨੇ ਕਹਿਤਾ ਮੈਂ ਤਲਵੰਡੀ ਸਾਬੋ ਤੋਂ ਤਖਤ ਦਮਦਮਾ ਸਭ ਤੋਂ ਨਵੀਂ ਟ੍ਰੇਨ ਕੱਢਾਂਗਾ ਤੁਸੀਂ ਸੁਣਿਆ ਹੋਣਾ ਪਹਿਲਾਂ ਵੀ ਅਸੀਂ ਨਵੀਂ ਇੱਕ ਟ੍ਰੇਨ ਚਲਾਵਾਂਗੇ ਜਦੋਂ ਹਜੇ ਬਣੇ ਨਹੀਂ ਸੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਲਾਈਨ ਕੱਢੀ ਜਾ ਹੀ ਨਹੀਂ ਸਕਦੀ ਤੁਸੀਂ ਕਿਉਂਕਿ ਉਹਦੇ ਵਿੱਚ ਹੁਣ ਇਹ ਬਣਾਤਾ ਕੇਂਦਰ ਸਰਕਾਰ ਨੇ ਜਦੋਂ ਦੀ ਮੋਦੀ ਸਾਹਿਬ ਦੀ ਸਰਕਾਰ ਆਈ ਹੈ ਕਿਉਂ ਲੈਂਡ ਅਕਵਾਜਿਸ਼ਨ ਪੰਜਾਬ ਸਰਕਾਰ ਕਰਕੇ ਦੇਗੀ ਇਹ ਉਦੋਂ ਬਾਅਦ ਅੱਧਾ ਖਰਚਾ ਉਹ ਚੱਲੇਗੀ ਇਹ ਪਤਾ ਹੀ ਨਹੀਂ ਸੀਗਾ ਸੋ ਮੇਰੇ ਕਹਿਣ ਦਾ ਮਤਲਬ ਬਹੁਤਾ ਉਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰੋ ਤੇ ਮੈਨੂੰ ਤਾਂ ਉਹਰਾ ਮੈਨੂੰ ਤਾਂ ਉਹਦੇ ਤੇ ਤਰਸ ਆਉਂਦਾ ਮੈਨੂੰ ਕਿਉਂਕਿ ਇਸ ਤਰ੍ਹਾਂ ਦੀ ਮਾਨਸਿਕਤਾ ਹੋ ਗਈ ਹੈ ਕੋਈ ਮੈਨੂੰ ਗੁੱਸਾ ਨਹੀਂ ਆਉਂਦਾ ਇੱਕ ਅੱਧੀ ਵਾਰੀ ਹੋਰ ਜੇ ਟੈਰਰਿਸਟ ਕਹਿੰਦੇ ਜੇ ਮੈਨੂੰ ਵੀ ਕਹਿੰਦਾ ਤਦ ਵੀ ਕਹਿ ਲਾ ਕੋਈ ਫਰਕ ਨਹੀਂ ਪੈਂਦਾ ਕਿ ਅਰਵਿੰਦ ਕੇਜਰੀਵਾਲ ਅਸਤੀਫਾ ਦੇਣ ਦੀ ਗੱਲ ਕਰ ਰਹੇ ਨੇ ਸੋ ਭਾਈ ਕੋਣ ਅਸਤੀਫਾ ਦੇ ਰਿਹਾ ਜਾਂ ਨਹੀਂ ਦੇ ਰਿਹਾ ਇਹ ਹੁਣ ਰਵਿੰਦ ਕੇਜਰੀਵਾਲ ਸਾਹਿਬ ਤੋਂ ਪੁੱਛੋ ਕਿ ਕਿਉਂ ਅਸਤੀਫਾ ਦੇ ਰਹੇ ਜਾਂ ਨਹੀਂ ਦੇ ਰਹੇ ਇਹਦੇ ਬਾਰੇ ਰਾਜਾ ਵਿੜਿੰਗ ਤੁਹਾਨੂੰ ਕੀ ਦੱਸੇ ਵੀ ਰਵਿੰਦ ਕੇਜਰੀਵਾਲ ਅਸਤੀਫਾ ਦੇ ਰਹੇ ਨੇ ਹਰਿਆਣੇ ਦੇ ਵਿੱਚ ਇਫ ਹੀ ਫੀਲ ਲਾਈਕ ਗਿਵਿੰਗ ਅਸਤੀਫਾ ਤੋ ਹੀ ਸ਼ੁੱਡ ਗਿਵ ਦ ਅਸਤੀਫਾ ਜਿੰਦਰ ਹਰਿਆਣੇ ਦੇ ਵਿੱਚ ਜਿਹੜਾ ਹੋਣਾ ਹੁੰਦਾ ਹੈ ਗਿਆ ਉਸ ਚੀਜ਼ ਨੂੰ ਲੈ ਕੇ ਦੇਖੋ ਰਵਿੰਦ ਕੇਜਰੀਵਾਲ ਇਸ ਤਰ੍ਹਾਂ ਦੇਖੋ ਰਵਿੰਦ ਕੇਜਰੀਵਾਲ ਇਸ ਤਰ੍ਹਾਂ ਇੱਕ ਦੋ ਵਾਰ ਪਹਿਲਾਂ ਵੀ ਉਹਨਾਂ ਨੇ ਅਸਤੀਫਾ ਦਿੱਤਾ ਹੈ ਫੇਰ ਉਸ ਸੀਨੀਅਰ ਮੰਤਰੀ ਦੀ ਕੁਰਸੀ ਤੇ ਜਾ ਕੇ ਬੈਠਾ ਕਈ ਪੋਲਿਟ ਇੱਕ ਮਿੰਟ ਪਹਿਲਾਂ ਮੈਨੂੰ ਇਹ ਮੈਂ ਵੀ ਦੱਸ ਦਿੰਦਾ ਕਈ ਪੋਲਿਟੀਕਲ ਬੰਦੇ ਇਸ ਤਰ੍ਹਾਂ ਦੀ ਗੱਲ ਕਰ ਲੈਂਦੇ ਆ ਕੋਈ ਨਵੀਂ ਆਪਦੀ ਗੱਲ ਕਰਨ ਦੇ ਮਾਰੇ ਆਈ ਡੋਟ ਨੋ ਯੂ ਕੈਨ ਆਸਕ ਰਵਿੰਦ ਕੇਜਰੀਵਾਲ ਇਕਸਰ ਤੁਸੀਂ ਬਿਆਨ ਦਿੱਤਾ ਕੱਲ੍ਹ ਕਿ ਰੈਲੀ ਦੇ ਵਿੱਚ ਕਿ ਗਿੱਦੜਬਾਹਰ ਦੇ ਵਿੱਚ ਜਦੋਂ ਚੋਣ ਦੇ ਵਿੱਚ ਇੱਕ ਸੁਪੀਰ ਬਾਦਲ ਔਰ ਮਨਪ੍ਰੀਤ ਬਾਦਲ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ ਤਾਂ ਮੈਂ ਲੁਧਿਆਣਾ ਕੋ ਤੋਂ ਅਸਤੀਫਾ ਦੇ ਕੇ ਮੈਂ ਵੀ ਚੋਣ ਮੈਦਾਨ ਦੇ ਵਿੱਚ ਆਵਾਂਗਾ ਸੋ ਕੀ ਕਾਰਨ ਬਣੇ ਕਿ ਮੋਟੋਲਥੈਟਿਕਲ ਤੁਸੀਂ ਜਵਾਬ ਤੱਕ ਜੀ ਹਾਂ ਸੁਪੀਰ ਬਾਦਲ ਆਉਂਦੇ ਹਾਂ ਸੁਣੋ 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 ਕੀ ਹੋ ਰਿਹਾ ਹੈ ਗਿੱਦੜਬਾਹ ਦੇ ਅੰਦਰ ਕੀ ਹੋ ਰਿਹਾ ਹੈ ਜਿੰਨੀ ਚੋਣ ਦੇ ਵਿੱਚ ਕਿ ਮਨਪ੍ਰੀਤ ਬਾਦਲ ਉਥੇ ਕੋ ਮਰਿਆ ਤੇ ਸੁਖਬੀਰ ਬਾਦਲ ਉਹ ਦੋਨੋਂ ਆਪਸ ਵਿੱਚ ਰਲੇਵੇ ਆ ਮੈਂ 2019 ਦਾ ਹੀ ਰੋਲਾ ਪਾਇਆ ਉਹ ਭਾਜਪਾ ਵਿੱਚ ਪਹਿਲਾਂ ਇਸੇ ਮਨਪ੍ਰੀਤ ਬਾਦਲ ਨੂੰ ਉਹਨਾਂ ਨੇ ਕਾਂਗਰਸ ਭੇਜਿਆ ਸੀ ਪਹਿਲਾਂ ਕਾਂਗਰਸ ਲੁੱਟੀ ਤੇ ਅਮਰਿੰਦਰ ਸਿੰਘ ਤੇ ਬਾਦਲਾ ਦਾ ਜਿਹੜਾ ਗੰਢ ਤੁੱਪ ਸੀਗੀ ਉਹ ਦੋਨਾਂ ਦੀ ਇਕੱਠੀ ਸੀ ਇਸੇ ਮਨਪ੍ਰੀਤ ਨੇ ਉਹ ਕਰਾਈ ਸੀ ਕਿਉਂਕਿ ਜਿਹੜੇ ਬਾਦਲ ਸਾਹਿਬ ਹਰਾਂ ਦੇ ਇੰਟਰਸਟ ਸੀਗੇ ਉਹਨਾਂ ਨੂੰ ਵਾਚ ਕਰਨਾ ਸੀ ਹੁਣ ਉਹ ਭਾਜਪਾ ਵਿੱਚ ਚਲਾ ਗਿਆ ਉਹ ਵੀ ਇੱਕ ਅਕਾਲੀ ਦਲ ਨੇ ਸੁਖਬੀਰ ਨਹੀਂ ਭੇਜਿਆ ਮਤਲਬ ਕਿ ਤੁਸੀਂ ਭਾਜਪਾ ਸੰਭਾਲੋ ਸੈਂਟਰ ਸੰਟਰ ਇਸੇ ਕਰਕੇ ਸਾਡੀ ਸੁਰੱਖਿਆ ਸਾਡਾ ਕੰਮ ਚਾਮਦਮ ਦਿੱਲੀ ਤੱਕ ਚੱਲਦਾ ਰਹੇਗਾ ਸਮਝੌਤਾ ਕਰਾਉਣ ਦੀ ਵੀ ਇਸ ਵਾਰੀ ਬਹੁਤ ਵੱਡੀ ਕੋਸ਼ਿਸ਼ ਹੋਈ ਹੁਣ ਕੀ ਹੋਇਆ ਇੱਕ ਸਾਜ਼ਿਸ਼ ਦੇ ਤਹਿਤ ਕਈ ਸਾਲਾਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਕਰ ਦਿੱਤਾ ਗਿਆ ਤਨਖਾਹਿਆ ਕਰਾਰ ਕਿਸੇ ਨੇ ਨਹੀਂ ਕੀਤਾ ਉਹਨਾਂ ਨੇ ਆਪ ਕਰਾਇਆ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸੇ ਤਰ੍ਹਾਂ ਕਰਦੀ ਹੈ ਜੋ ਸੁਖਬੀਰ ਸਿੰਘ ਬਾਦਲ ਆਦੇਸ਼ ਦਿੰਦੇ ਆ ਇਸੇ ਕਰਕੇ ਤਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਉਹਨਾਂ ਦਾ ਤੋਤਾ ਹੈ ਜਦੋਂ ਜੋ ਬੁਲਾਉਣਾ ਹੋਵੇ ਬਲਾ ਦਿੰਦੇ ਆ ਅਸੀਂ ਅਸੀਂ ਅ ਅਕਾਲ ਤਖਤ ਸਾਹਿਬ ਦਾ ਸਨਮਾਨ ਕਰ ਦਿਆ ਅਚਨਚੇਤ ਕਈ ਸਾਲਾਂ ਬਾਅਦ ਬੇਅਦਬੀ ਹੋਈ ਨੂੰ ਬੜੇ ਸਾਲ ਹੋ ਗਏ ਅਚਨਚੇਤ ਹੁਣ ਉਹਨਾਂ ਨੇ ਮਾਫੀਨਾਮਾ ਭੇਜਤਾ ਉਹਨਾਂ ਨੇ ਖਈਆ ਕਰਾਰ ਦੇ ਦਿੱਤਾ ਗਿਆ ਮੈਂ ਕਿਹਾ ਹੁਣ ਅਚਨਚੇਤ ਇਹ ਗੱਲ ਆਏਗੀ ਕਿ ਇਹਨਾਂ ਨੂੰ 2 ਸਾਲ ਚੋਣ ਨਹੀਂ ਲੜਨ ਦੇਾਂਗੇ ਜਾਂ ਤਾਂ ਤਨਖਾਹਿਆ ਕਰਾਰ ਜੁੱਤੇ ਸਾਫ ਅਸੀਂ ਰੋਜ਼ ਕਰਦੇ ਆਂ ਭਾਂਡੇ ਅਸੀਂ ਰੋਜ਼ ਮਾਦੇ ਇਹ ਕਾਰੀ ਤਨਖਾਹ ਹੈ ਇਹ ਤਾਂ ਸੇਵਾ ਹੈ ਸੋ 2 ਸਾਲ ਨਹੀਂ ਜਾਂ ਤਾਂ 6 ਸਾਲ ਆਸਤੇ ਇਹਨਾਂ ਨੂੰ ਕੋਈ ਵੀ ਚੋਣ ਨਹੀਂ ਲੜਨਗੀ ਇਹ ਅੰਦਰ ਹੀ ਅੰਦਰ ਇੱਕ ਸਾਜ਼ਿਸ਼ ਚੱਲ ਰਹੀ ਹੈ ਇਹ ਬਾਈ ਇਲੈਕਸ਼ਨ ਤੋਂ ਬਚਣ ਆਸੇ ਚੱਲ ਰਹੀ ਹੈ ਮੈਂ ਉਹਨਾਂ ਨੂੰ ਇਹ ਕਿਹਾ ਕਈ ਲੋਕ ਸਾਨੂੰ ਵੀ ਕਹਿ ਰਹੇ ਆ ਵੀ ਤੂੰ ਕਹਿ ਦਿੰਦੇ ਆ ਵੀ ਯਾਰ ਤੁਸੀਂ ਲੜੇ ਨਹੀਂ ਲੜਦੇ ਨਹੀਂ ਮੈਂ ਕਿਹਾ ਜੇ ਸੁਖਬੀਰ ਬਾਦਲ ਚੋਣ ਲੜੇ ਇੱਕ ਮੈਂ ਕਿਹਾ ਵੀ ਸ਼ਾਇਦ ਇਸ ਗੱਲ ਤੇ ਹੀ ਆ ਜਾਈ ਜੇ ਸੁਖਬੀਰ ਬਾਦਲ ਚ ਚੋਣ ਲੜੇ ਤੇ ਉਧਰੋਂ ਮਨਪ੍ਰੀਤ ਬਾਦਲ ਚੋਣ ਲੜੇ ਤੇ ਫਿਰ ਰਾਜਾ ਵੜਿੰਗ ਆ ਕੇ ਮੈਦਾਨ ਦੇ ਵਿੱਚ ਕਿਉਂਕਿ ਉਹਰਾ ਕਾਰਨ ਹੀ ਹੈ ਮੈਂ ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਪਹਿਲਾਂ ਸੁਣੋ ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਕੋਈ ਅਸੀਫਾ ਨਹੀਂ ਦੇਣ ਵਾਲਾ ਲੁਧਿਆਣਾ ਤੋਂ ਮੈਨੂੰ ਲੋਕਾਂ ਨੇ ਜਿਤਾਇਆ ਹੈ ਮੈਨੂੰ ਬੜਾ ਪਿਆਰ ਦਿੱਤਾ ਹੈ ਮੈਂ ਲੁਧਿਆਣਾ ਦੇ ਲੋਕਾਂ ਦੇ ਨਾਲ ਹਾਂ ਔਰ ਮੈਂ 5 ਸਾਲ ਲੁਧਿਆਣੇ ਦੇ ਲੋਕਾਂ ਦੀ ਸੇਵਾ ਵੀ ਕੀਤੀ ਆਬ ਦਾ ਜਿਹੜਾ ਉਹਨਾਂ ਨੇ ਪਰ ਹਾਂ ਕਈ ਵਾਰੀ ਐਸੀ ਕੁੰਡਾ ਫਸ ਜਾਂਦਾ ਹੈ ਕਿ ਵਿਰੋਧੀ ਧਰਾਲਾ ਜਿਹੜਾ ਭੱਜਣੋਂ ਵੀ ਉਹ ਭੱਜ ਨਾ ਜਾਵੇ ਮੈਦਾਨ ਚ ਉਹ ਵੀ ਆਹ ਭਾਈ ਮੈਦਾਨ ਦੇ ਵਿੱਚ ਚੋਣਾਂ ਲੜੋ ਸੋ ਇਹ ਰਾ ਕਹਿੰਦਾ ਜਿਵੇਂ ਜਿਵੇਂ ਆ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਇਹ ਗੱਲ ਕਹੀ ਉਹਨਾਂ ਨੇ ਇਹ ਥੋੜੀ ਕਿਹਾ ਕਿ ਸਿੱਖ ਨੂੰ ਇਜ਼ਾਜ਼ਤ ਨਹੀਂ ਤੇ ਫਲਾ ਉਹਨਾਂ ਨੇ ਇਹ ਕਿਹਾ ਕਿ ਭਾਈ ਇਹ ਕੜਾ ਆਪकी ਮਰਜ਼ੀ ਹੈ ਪਹਿਨੋ ਤੁਸੀਂ ਪਾਓ ਭਾਵੇਂ ਨਾ ਪਾਓ ਇਹ ਤੁਸੀਂ ਦੇਖਣਾ ਸਿੱਖ ਪਦਮਨ ਨੇ ਕੋਈ ਟੋਪੀ ਲਾਵੇ ਕੋਈ ਜੋ ਮਰਜੀ ਕਰੇ ਹਰ ਵਿਅਕਤੀ ਦਾ ਹਰ ਪਹਿਰਾਵਾ ਹੈ ਸੋ ਕੱਲ ਨੂੰ ਤੁਹਾਨੂੰ ਹੋ ਸਕਦਾ ਹੈ ਕਿ ਦੇਸ਼ ਦੇ ਅੰਦਰ ਇਸ ਕੱਲ ਦੀ ਅਜ਼ਾਦਤ ਲੈਣੀ ਪਵੇ ਜਿਸ ਪ੍ਰਕਾਰ ਦਾ ਦੇਸ਼ ਦੇ ਵਿੱਚ ਮਾਹੌਲ ਚੱਲ ਰਿਹਾ ਹੈ ਸੋ ਇਹ ਉਸ ਕੱਲ ਨੂੰ ਇਹ ਕਿਹਾ ਗਿਆ ਕਿ ਰਾਹੁਲ ਗਾਂਧੀ ਕਹਿੰਦਾ ਵੀ ਸਿੱਖਾਂ ਨੂੰ ਹੁਣ ਪੱਗ ਲੈਣ ਦੀ ਪਰਮਿਸ਼ਨ ਦੀ ਉਹ ਕਰਨੀ ਪਊਗੀ ਸੋ ਥਿਸ ਇਜ਼ ਏ ਇਹ ਔਰੇ ਕੰਟੈਸਟ ਦੇ ਵਿੱਚ ਗੱਲਾਂ ਕਹੀਆਂ ਹਾਂਜੀ ਸਰ ਬੁੱਢੇ ਨਾਲੇ ਨੂੰ ਲੈ ਕੇ ਕਿਸ ਤਰ੍ਹਾਂ ਦੀ ਇਹ ਦੇ ਕਿ 15 ਸੰਮਰ ਦਾ ਸਮਾਉ ਕਿਸੇ ਸਮੇਂ ਵੀ ਕਹਿੰਦੇ ਬੰਨ੍ਹ ਲਗਾਇਆ ਜਾ ਸਕਦਾ ਵਾ ਕਿਤੇ ਨਾ ਕਿਤੇ ਕੈਂਸਰ ਦੀ ਵੱਡੀ ਬਿਮਾਰੀ ਕੈਂਸਰ ਹੋ ਗਿਆ ਦੇਖੋ ਗੱਲ ਗੱਲ ਬੰਨ ਲਾਉਂਦੀ ਨਹੀਂ ਹੈ ਬਲ ਬੰਨ ਲਾਉਂਦੀ ਹੈ ਗੱਲ ਬੰਨ ਲਾਉਣ ਜਾਣ ਨੂੰ ਖੋਲਣ ਦੀ ਨਹੀਂ ਗੱਲ ਬੁੱਢੇ ਨਾਲੇ ਚ ਜਿਹੜਾ ਇਹ ਮਟੀਰੀਅਲ ਜਾਂ ਔਰੇ ਚ ਗੰਦਗੀ ਆ ਰਹੀ ਹੈ ਜਿਹੜਾ ਇਹ ਮੈਟਲ ਆ ਰਿਹਾ ਔਰੇ ਵਿੱਚ ਜਾਂ ਕੱਚਾ ਸੀਵਰੇਜਾ ਪਾਣੀ ਆ ਰਿਹਾ ਹੈ ਕੈਮੀਕਲਸ ਆ ਰਿਹਾ ਹੈ ਡਾਈਂਗ ਇੰਡਸਟਰੀ ਦਾ ਕੋਈ ਜਾਂ ਕਿਸੇ ਵੀ ਇੰਡਸਟਰੀ ਦਾ ਕੋਈ ਗੰਦਗੀ ਆ ਰਹੀ ਹੈ ਇਹਨੂੰ ਰੋਕਣ ਦੀ ਹੈ ਆਲਟੀਮੇਟਲੀ ਧਰਤੀ ਦੇ ਪਾਣੀ ਗੰਦਾ ਹੋ ਰਿਹਾ ਹੈ ਇੰਡਸਟਰੀ ਦੇ ਨਾਲ ਚਾਹੇ ਕੋਈ ਬੋਰਿੰਗ ਕਰਕੇ ਪਾ ਰਿਹਾ ਕੋਈ ਸਿੱਧਾ ਪਾ ਰਿਹਾ ਕੋਈ ਬੁੱਡੇ ਨਾਲੇ ਦੇ ਥਰੂ ਪਾ ਰਿਹਾ ਗੱਲ ਇਹਨੂੰ ਠੀਕ ਕਰਨ ਦੀ ਹੈ ਇਹਰੇ ਤੇ ਮੈਂ ਇਹਰੇ ਤੇ ਮੈਂ ਇੱਕ ਦੋ ਵਾਰੀ ਮਨਿਸਟਰ ਸਾਹਿਬ ਨੂੰ ਮਿਲਿਆ ਆਇਆ ਹਾਂ ਇਰੇ ਤੇ ਮੁਕੰਮਲ ਤੌਰ ਤੇ ਹੋਣਾ ਨਵੇਂ ਡਿਪਟੀ ਕਮਿਸ਼ਨਰ ਆਗੇ ਏਰੀ ਸਾਡੀ ਮੀਟਿੰਗ ਰੱਖੀ ਗਈ ਸੀ ਅਸੀਂ ਉਹਨਾਂ ਨਾਲ ਇਹ ਗੱਲ ਕਰਕੇ ਏਰੇ ਤੇ ਸਟਰੋਂਗ ਸਟੈਪ ਲੈ ਕੇ ਏਰੀ ਲੜਾਈ ਕਿਉਂਕਿ ਇਹ ਅਸੀਂ ਆਪਦੇ ਮੈਨੀਫੈਸਟੋ ਚ ਵੀ ਪਾਇਆ ਸੀ ਇਹ ਕੋਈ ਜਲਦਬਾਜ਼ੀ ਨਹੀਂ ਹੈ ਬਹੁਤ ਸਾਰੇ ਕਹਿੰਦੇ ਰਹਾ ਹੱਲ ਇਹ ਉਥੇ ਮਿੱਟੀ ਪਾ ਦਿੰਦੇ ਆ ਬੰਨ ਲਾ ਦਿੰਦੇ ਅਲਟੀਮੇਟਲੀ ਸਾਨੂੰ ਕੋਈ ਨਾ ਕੋਈ ਇਹਦਾ ਮੁਕੰਮਲ ਹੱਲ ਕੱਢਣਾ ਪਏਗਾ ਜੀਰੇ ਨਾਲ ਦੋਨੋਂ ਸਰਕਾਰਾਂ ਕੇਂਦਰ ਸਰਕਾਰ ਪੰਜਾਬ ਸਰਕਾਰ ਤੇ ਨਾਲ ਸਾਡੇ ਲਧਿਆਣੇ ਦੇ ਇੰਡਸਟਰੀ ਲਿਸਟ ਤੇ ਨਾਲ ਸਾਡੀਆਂ ਬਹੁਤ ਸਾਰੀਆਂ ਹੋਰ ਜਿਹੜੇ ਉੱਥੇ ਲੋਕਾਂ ਦਾ ਉਰੇ ਚਾਰਿਆ ਸੋ ਏਰੀਏ ਤੇ 100% ਬੁੱਡੇ ਨਾਲੇ ਦਾ ਮਸਲਾ ਅਸੀਂ ਆਉਣ ਹਾਲਾਂਕਿ ਦੋਵੇਂ ਥਾਂ ਤੇ ਸਾਡੀ ਸਰਕਾਰ ਨਹੀਂ ਹੈ ਲੇਕਿਨ ਰਾਜਾ ਵੜੇਗੀ ਇਸ ਕੱਲੇ ਤੱਤ ਪਰ ਹੈ ਇਹ ਨੂੰ 100% ਠੀਕ ਕਰਨ ਦਾ ਕੰਮ ਬੁੱਡੇ ਨਾਲੇ ਦੀ ਸਾਫ ਦਾ ਕੰਮ ਅਸੀਂ ਜ਼ਰੂਰ ਕਰਾਂਗੇ ਪਰ ਮੈਂ ਉਤੇਜਨਾ ਚਾਹ ਕੇ ਇੱਧਰ ਉਹ ਪਾ ਦਿਓ ਉਹ ਮੇਰਾ ਕੰਮ ਐਮਐਲਏ ਪਾਣੀ ਲਗਾਦਾ ਦੂਰ ਤੋਂ ਬੁਨੇਵਾ ਦਰਿਆ ਫਿਰ ਮੈਂ ਅਰਧੂ ਕੋਕਰੀ ਰੋਤਾ ਆਵਾਜ਼ ਸਰਕਾਰ ਵੀ ਕੰਮ ਨਹੀਂ ਕਰਮਣੇ ਵਾਦ ਤੇ ਕਰਦਾ ਆ ਜੇ ਮਨਪ੍ਰੀਤ ਭਾਰਤ ਦੇ ਸੁਪਰੀਵਾਦ ਨਹੀਂ ਲੜਦੇ ਫਿਰ ਕਾਂਗਰਸ ਵੱਲੋਂ ਕਿਦਰ ਵੱਗ ਕੋਣ ਲੜੇਗਾ ਤੁਹਾਡਾ ਟਾਈਮ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਫੈਸਲਾ ਕਰੇਗੀ ਕਿ ਕੌਣ ਚੋਣ ਲੜੇਗਾ ਨਸ਼ੇ ਲੈ ਕੇ ਪੰਜਾਬ ਵਿੱਚ ਕਿਹੋ ਜਿਹੇ ਹਾਲਾਤ ਹੈਗੇ ਨੇ ਇਸ ਵੇਲੇ ਬਾਰੀ ਬਾਰੀ ਨਸ਼ੇ ਦੇ ਹਾਲਾਤ ਪੁੱਛਣ ਦੀ ਲੋੜ ਹੀ ਨਹੀਂ ਹੈ ਦੁਨੀਆ ਜਾਣਦੀ ਹੈ ਨਸ਼ੇ ਦੇ ਹਾਲਾਤ ਅਸੀਂ ਕੱਲ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਲਾ ਐਂਡ ਆਰਡਰ ਤੇ ਲਾ ਐਂਡ ਆਰਡਰ ਤੇ ਨਸ਼ਿਆਂ ਤੇ ਅਸੀਂ ਪੂਰੇ ਪੰਜਾਬ ਦੇ 117 ਦੇ 17 ਹਲਕਿਆਂ ਦੇ ਵਿੱਚ ਤਕਰੀਬਨ ਅਸੀਂ ਡੀਐਸਪੀ ਦੇ ਬਾਹਰ ਦਫ਼ਤਰਾਂ ਦੇ ਧਰਨੇ ਕਰ ਰਹੇ ਹਾਂ ਤਾਂ ਜੋ ਪੰਜਾਬ ਦੇ ਜੋ ਹਾਲਾਤ ਆ ਉਸ ਤੋਂ ਬਾਅਦ ਅਸੀਂ ਜ਼ਿਲ੍ਹਾ ਸਤਰ ਤੇ ਕਰਾਂਗੇ ਔਰ ਉਸ ਤੋਂ ਬਾਅਦ ਅਸੀਂ ਪਰਦੇਸ਼ ਕਰਤੇ ਜਾ ਕੇ ਚੀਫ ਮਿੰਸਟਰ ਨੂੰ ਕੇਰਨ ਦਾ ਕੰਮ ਹਾਂਜੀ ਸੁਚਨ ਸਿੰਘ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਉਹਨਾਂ ਨੇ ਕਿਹਾ ਹੈ ਐਨਡੀਐਸ ਐਨਡੀਪੀਐਸ ਦੇ ਮਾਮਲੇ ਹੈਗੇ 29000 ਮਾਮਲਿਆਂ ਦਾ ਦਰਜ ਕੀਤੇ ਹੈ ਔਰ 39000 ਲੋਕਾਂ ਦੀ ਜਿਹੜੇ આરોપી ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਮੈਂ ਤਾਂ ਕਹਿੰਨਾ ਪਰਚਾ ਇੱਕ ਵੀ ਦਾ ਦਰਜ ਕਰੋ ਪਰਚੇ ਦਰਜ ਕਰਨਾ ਮਤਲਬ ਨਹੀਂ ਹੈ ਨਸ਼ਾ ਕਿਦਾਂ ਖਤਮ ਹੋਏਗਾ ਇਹਦੇ ਆਸਤੇ ਤਜਵੀਜ਼ ਲੈ ਕੇ ਆਓ ਆਈ ਵਾਰੀ ਵਿਧਾਨ ਸਭਾ ਚ ਮੁੱਖ ਮੰਤਰੀ ਜਿਹੜਾ ਖੜਾ ਹੁੰਦਾ ਹੀ ਗਿਣਾ ਦਿੰਦਾ ਅਸੀਂ 40000 ਪਰਚਾ ਦਰਜ ਕਰਤਾ 6800 ਬੰਦਾ ਫੜਦਿਆ ਵਾਟ ਇਜ਼ ਥਿਸ ਨਾਨਸੈਂਸ ਲੋਕਾਂ ਨੂੰ ਬੇਫਕੂ ਬਣਾਉਣੇ ਹੋ ਸਾਨੂੰ ਕੋਈ ਮਤਲਬ ਨਹੀਂ ਇੱਕ ਵੀ ਪਰਚਾ ਨਾ ਕਰੇ ਪੰਜਾਬ ਪੁਲਿਸ ਇਹ ਤਾਂ ਹੀ ਵਾਰੀ ਵਾਰੀ ਸੁਚੇਨ ਤਾਂ ਹੀ ਪ੍ਰੈਸ ਕਾਨਫਰੰਸ ਕਰਦੀ ਹੈ ਪੁਲਿਸ ਪੁਲਿਸ ناکਾਮ ਜਾਬ ਹੈ ਇੱਕ ਵੀ ਪਰਚਾ ਨਹੀਂ ਹੋਣਾ ਚਾਹੀਦਾ ਮੈਂ ਪਰ ਨਸ਼ਾ ਨਹੀਂ ਵਿਕਣਾ ਚਾਹੀਦਾ ਇਹਦਾ ਤੂੜ ਦੱਸੋ ਸਾਨੂੰ ਇਹ ਕੀ ਦੱਸਦੇ ਹੋ ਤੁਸੀਂ ਵੀ ਅਸੀਂ 40000 ਪਰਚਾ ਦਰਜ ਕਰਤਾ ਨਸ਼ਾ 4 ਗੁਣਾ ਵੱਧ ਗਿਆ ਨਹੀਂ ਵਧਿਆ ਤੁਸੀਂ ਦੱਸਦੇ ਹੋ ਪੱਤਰਕਾਰ ਸਾਥੀ ਦੱਸੋ ਸਾਦ ਕੀ ਹੋ ਚਿਰ ਇਹ ਇਹ ਰਹੀ ਤੇ ਗੰਬੀਤ ਅਦੇ ਨਾਲ ਇਹ ਸਾਰੀਆਂ ਸਰਕਾਰਾਂ ਦੇ ਵਿੱਚ ਲੇਕਿਨ ਇਹ ਸਰਕਾਰ ਚ ਜਮਾਨ ਨਕਮਾ ਹੋ ਗਿਆ ਕੰਮ ਨਸ਼ਾ ਕਾਲੀ ਦਲ ਨੇ ਸ਼ੁਰੂ ਕੀਤਾ ਸੀ ਕਾਲੀ ਦਲ ਤੋਂ ਸ਼ੁਰੂ ਹੋ ਕੇ ਨਸ਼ਾ ਸਾਡੀ ਸਰਕਾਰ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਲੇਕਿਨ ਅਸੀਂ ਰੋਕ ਨਹੀਂ ਪਾਏ ਸੱਚੀ ਗੱਲ ਕਰਨੀ ਚਾਹੀਦੀ ਹੁਣ ਤਾਂ 4 ਗੁਣੇ ਨਸ਼ਾ ਵਧ ਗਿਆ ਇਰੇ ਤੇ ਬਿਲਕੁਲ ਸਾਨੂੰ ਡਿਬੇਟ ਰੱਖਣੀ ਚਾਹੀਦੀ ਹੈ ਪੰਜਾਬ ਦੀ ਵਿਧਾਨ ਸਭਾ ਚ ਘੱਟੋ ਘੱਟ 4 ਦਿਨ ਕੱਲੇ ਨਸ਼ੇ ਦੇ ਉੱਪਰ ਤਾਨੇ ਨਹੀਂ ਮੇਨੇ ਚਾਹੀਦੇ ਇਧਰ ਲਾ ਕੇ ਜਾਂਦਾ ਇਹ ਅਸੀਂ ਥੋੜੀ ਸਰਕਾਰ ਵੇਲਦਾ ਅਸੀਂ 40 ਹਜ਼ਾਰ ਪਰਚੇ ਕਰਤੇ ਇਹਦਾ ਕੋਈ ਪੁਕਤਾ ਹੱਲ ਕੱਢਣਾ ਪਏਗਾ ਸਾਨੂੰ ਇਹਦਾ ਆਲਟਰਨੇਟਿਵ ਸੋਚਣਾ ਪਏਗਾ ਕਿ ਅਸੀਂ ਇਸ ਸਿੰਥੈਟਿਕ ਡਰਗ ਦਾ ਕੀ ਆਲਟਰਨੇਟਿਵ ਦਿੰਨੇ ਹੋ ਇਹਦਾ ਮੁੱਖ ਕਾਰਨ ਬੇਰੋਜ਼ਗਾਰੀ ਵੀ ਹੈ ਇਹਦਾ ਮੁੱਖ ਕਾਰਨ ਬੇਰੋਜ਼ਗਾਰੀ ਵੀ ਹੈ ਇਹਦਾ ਮੁੱਖ ਕਾਰਨ ਆ ਜਿਹੜਾ ਜਿਹੜਾ ਸਿੰਥੈਟਿਕ ਡਰੱਗ ਹੈ ਜਿਹਦੇ ਨਾਲ ਮੌਤਾਂ ਹੁੰਦੀਆਂ ਕੋਈ ਨਾ ਕੋਈ ਜਿਹੜੇ ਪੁਰਾਣੇ ਲੋਕ ਸੀਗੇ ਉਹ ਆਹਾ ਅਫੀਮ ਜਾਂ ਚੂਰਾ ਪੋਸਟ ਖਾਂਦੇ ਖੁੰਦੇ ਸੀਗੇ ਸੋ ਮੈਨੂੰ ਲੱਗਦਾ ਕਿ ਇਹਰੇ ਬਾਰੇ ਚਰਚਾ ਕਰਨ ਦੀ ਲੋੜ ਹੈ ਔਰ ਚਰਚਾ ਕਰਕੇ ਸਾਰੀਆਂ ਪਾਰਟੀਆਂ ਐਮੀਕੇਬਲੀ ਇਸ ਮੁੱਦੇ ਦੇ ਉੱਤੇ ਨਾ ਇਸ਼ੂ ਬਣਾਉਂਦੇ ਹੋਏ ਨਾ ਕਿਸੇ ਨੂੰ ਭੰਡਦੇ ਹੋਏ ਸਾਨੂੰ ਇਹਦੇ ਉੱਤੇ ਕੰਮ ਕਰਕੇ ਇਹਰਾ ਕੋਈ ਪੁਖਤਾ ਹੱਲ ਕੱਢ ਰਿਹਾ ਚੱਕੇ। ਜਵੇਲੂੰਦਰੀ ਵਾਲਾ ਦੇ ਕੇਸ ਨੂੰ ਲੈ ਕੇ ਉਹਨਾਂ ਦੇ ਇਨਸਾਫ ਦੇ ਲਈ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕੀ। ਅਗਲੀ ਰਣਨੀਤੀ ਤੁਹਾਡੇ ਵੱਲੋਂ ਕਾਂਗਰਸ ਪਾਰਟੀ ਵੱਲੋਂ ਕੀ ਹੋਏਗੀ ਪੰਜਾਬ ਦੇ ਵਿੱਚ ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ। ਤੁਹਾਡੀ ਰਣਨੀਤੀ ਕੀ ਹੋਵੇਗੀ? ਤੁਸੀਂ ਰਣਨੀਤੀ ਕੀ? ਦੇਖੋ ਰਣਨੀਤੀ ਸਾਡੇ ਕੋਲੇ 1.5 ਸਾਲ ਕੋਈ ਰਣਨੀਤੀ ਨਹੀਂ ਹੈ। ਸਾਡੇ ਕੋਲੇ 1.5 ਸਾਲ ਲੜਾਈ ਹੈ ਸੜਕਾਂ ਤੇ। ਰਣਨੀਤੀ ਅਸੀਂ ਦੱਸਾਂਗੇ ਜਦੋਂ ਅਸੀਂ ਸਰਕਾਰ ਚਾਹੇ ਕਿ ਇਸ ਮਸਲੇ ਦਾ ਹੱਲ ਕਿੱਦਾਂ ਏਦਾਂ ਕਰਕੇ ਦੇ ਆਗੇ ਅੱਜ ਦੀ ਗੱਲ ਹੈ ਅੱਜ ਤਾਂ ਅਸੀਂ ਸੜਕਾਂ ਤੇ ਲੜਾਈ ਲੜ ਰਹੇ ਹਾਂ ਤੁਸੀਂ ਦੇਖੋ ਕਿ ਸਿੱਧੂ ਮੂਸੇਵਾਲੇ ਦੇ ਕੇਸ ਦੇ ਵਿੱਚ ਪੁਲਿਸ ਵਾਲੇ ਨੇ ਇੰਟਰਵਿਊ ਕਰਾਈ ਸਿੱਟ ਨੇ ਦੱਸਦਾ ਕਿ ਫਲਾ ਆਫੀਸਰ ਜਿਹੜੇ ਐ ਇਹਨਾਂ ਨੇ ਇੰਟਰਵਿਊ ਕਰਾਈ ਇਹ ਮੌਜੂਦ ਸਨ ਇਹਨਾਂ ਨੂੰ ਪਤਾ ਸੀ ਉਹਨਾਂ ਦੀਆਂ ਲੋਕੇਸ਼ਨਾਂ ਸਿੱਟ ਨੇ ਟ੍ਰੇਸ ਕਰ ਲਈਆਂ ਗਈਆਂ ਸਭ ਕੁਝ ਲੇਕਿਨ ਉਹਨਾਂ ਉੱਪਰਾਂ ਤੇ ਕੋਈ ਕਾਰਵਾਈ ਨਹੀਂ ਉਹ ਸੀ ਨਹੀਂ ਸਮਝਦੇ ਕਿ ਉਹਨਾਂ ਆਫੀਸਰਸ ਨੂੰ ਡਿਸਮਿਸ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਲੋਰੈਂਸ ਬਿਸ਼ਨੋਈ ਵਰਗੇ ਦੀ ਬਾਤ ਕੇ ਪ੍ਰੈਸ ਕਾਨਫਰੈਂਸ ਮੀਡੀਆ ਟ੍ਰਾਇਲ ਹੀ ਕਰਾਤਾ ਸਾਰਾ ਮੀਡੀਆ ਨੂੰ ਇੰਟਰਵਿਊ ਦਿਵਾ ਦਿੱਤਾ ਕਿਸ ਨੂੰ ਮੰਨਦੇ ਆ ਕਿ ਕਾਰਵਾਈ ਜਿਹੜੀ ਨਹੀਂ ਮੈਨੂੰ ਲੱਗਦਾ ਮੈਨੂੰ ਲੱਗਦਾ ਵਿੱਚ ਵਿੱਚ ਇਹ ਵੀ ਗੱਲ ਆਉਂਦੀ ਹੈ ਕਿ ਉਸ ਵੇਲੇ ਸਰਕਾਰਾਂ ਸਰਕਾਰਾਂ ਕਿਉਂਕਿ ਸਿੱਧੂ ਮੂਸੇਵਾਲਾ ਇੰਟਰਨੈਸ਼ਨਲ ਫਿਗਰ ਸੀਗਾ ਉਹਦੀ ਚਰਚਾ ਬੜੀ ਹੋ ਰਹੀ ਸੀ ਇਹ ਸਾਰੀ ਚੀਜ਼ ਡਾਇਵਰਟ ਕਰਨ ਦੇ ਬਾਰੇ ਕਿਉਂਕਿ ਉਹਨੇ ਕਿਹਾ ਮੈਂ ਗਊ ਮਾਤਾ ਦੀ ਗੱਲ ਕੀਤੀ ਤੁਸੀਂ ਦੇਖਿਆ ਹੋਣਾ ਗਊ ਮਾਤਾ ਦੀ ਗੱਲ ਕੀਤੀ ਉਹਨਾਂ ਨੇ ਕਿਹਾ ਕਿ ਅਸੀਂ ਖਾਲਿਸਤਾਨੀ ਨਹੀਂ ਆ ਸੋ ਸਾਰੇ ਇਸ਼ੂ ਨੂੰ ਡਾਇਵਰਟ ਕਰਨਾ ਚਾਹਿਆ ਲਾਰੈਂਸ ਬਿਸ਼ਨੋਈ ਨੇ ਇਹ ਹੋ ਸਕਦਾ ਹੈ ਕਿ ਇਹ ਜਿਹੜੀ ਇੱਕ ਕਰਾਇਆ ਕਰਾਈ ਸਰਕਾਰਾਂ ਵੱਲੋਂ کیا ਹੋ ਗਈ ਇੱਕ ਸਪੈਸ਼ਲੀ ਅਰੇਂਜਡ ਨਹੀਂ ਤਾਂ ਪੁਲਿਸ ਕਸਟਡੀ ਚ ਬੰਦਾ ਹੋਵੇ ਬੰਦਾ ਰਿਮਾਂਡ ਤੇ ਹੋਵੇ ਸੀਆਈਏ ਚ ਹੋਵੇ ਤੇ ਉਰੀ ਇੰਟਰਵਿਊ ਹੋ ਜੇ ਉਸੀ ਮੈਨੂੰ ਦੱਸ ਦਿਓ ਤੁਸੀਂ ਮਰਨਾ ਹੈ ਤੁਸੀਂ ਕਿਸੇ ਦੀ ਕਰ ਲਓਗੇ ਇਹ ਸਾਰੇ ਦਾ ਸਾਰਾ ਤਾਣਾ ਬਾਣਾ ਤੁਹਾਨੂੰ ਦੱਸਿਆ ਨਾ ਤੁਸੀਂ ਅਖਿਆ ਰਣਨੀਤੀ ਕੀ ਹੈ ਦੋ ਦਿਨਾਂ ਚ ਦੱਸਾਂਗੇ ਸਰਕਾਰ ਬਣ ਤੋਂ ਬਾਅਦ ਕੀ ਰਣਨੀਤੀ ਸੇ ਰਿਕਾਰਡ ਨੇ ਬਣਾ ਲੈਣਾ ਮੇਅਰ ਬਖਾਲ ਕਰਦਾ ਜੀ ਹਾਂ ਜੀ ਬਨਾ ਦਾ ਮੇਅਰ ਬਖਾਲ ਕੀਤਾ ਹੈ ਬਹੁਤ ਵਧਾਈ ਦੇਣਾ ਚਾਹੁੰਦੇ ਆ ਜੀ ਬਹਾਅ ਕਰਦਾ ਤੁਹਾਨੂੰ ਕੀ ਲੱਗਦਾ ਹੈ ਕਿ ਤਕਸ਼ਾਈ ਇਸ ਲਈ ਸਾਨੂੰ ਤਾਂ ਫੇਰ ਹੋਈ ਇਹ ਤਕਸ਼ਾਈ ਦਾ ਰੋਜ਼ ਹੋ ਰਹੀ ਹੈ ਜਨਾਬ ਕੱਲ ਮੈਂ ਅੱਜ ਹੁਣ ਸੜਕ ਦਾ ਉਦਘਾਟਨ ਕਰਕੇ ਆਏ ਹਾਂ ਆ ਯੋਗ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਉਹ ਮੈਨੂੰ ਆਇਆ ਚਿੱਠੀ ਮੈਂ ਉਘਾਟਨ ਕਰਨਾ ਸੀ ਅਥੋਰਾਈਜ਼ਡ ਮੈਂ ਕੱਲ ਮਾਨੂੰਕੇ ਬੀਬੀ ਕਰਗੀ ਧੱਕੇ ਨਾਲ ਉੱਥੇ ਤੇ ਮੈਂ ਕਿਹਾ ਬੀਬੀ ਜੀ ਜੇ ਇੰਨਾ ਚਾਹ ਸੀ ਮੈਂ ਦੱਸ ਦਿੰਦੇ ਮੈਂ ਤੁਹਾਨੂੰ ਆਪ ਨਾਲ ਲਿਆਉਂਦਾ ਜੀ ਬ੍ਰਿੰਗ ਸਾਹਿਬ ਸਰ ਜੀ ਜਿਹੜੀ ਗੱਲ ਕੀਤੀ ਹੈ ਕਿ ਪਰਲਮੈਂਟ ਸੰਸਦ ਉਧਰ ਲੁਧਿਆਣੇ 'ਚ ਵੀ ਵੇਖੀ ਜਾਂਦੀ ਸੀ ਕਿ ਕ੍ਰੈਡਿਟ ਵਾਰ ਦੇ ਲਈ ਕਦੇ ਐਮਐਲਏ ਜਿਹੜੇ ਨੇ ਉਘਾਟਨ ਕਰ ਜਾਂਦੇ ਸੀ ਉਹ ਤੁਹਾਡੇ ਨਾਲ ਵੀ ਸੋ ਆਈ ਵਿਲ ਨਾਟ ਟੇਕ ਥੈਟ ਐਨੀ ਕ੍ਰੈਡਿਟ ਮੈਂ ਐਵੇਂ ਫੋਕਾ ਕ੍ਰੈਡਿਟ ਕੋਈ ਨਹੀਂ ਲਾਣਾ ਚਾਹੁੰਦਾ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप